ਸੁਜਾਨਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ। ਸੁਜਾਨਪੁਰ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਕਿ ਪ੍ਰਸ਼ਾਸਨ ਦੇ ਬੰਦੇ ਮੰਦਰ ਢਾਉਣ ਲਈ ਪਹੁੰਚੇ ਅਤੇ ਲੋਕਾਂ ਦੇ ਵੱਲੋਂ ਇਸ ਦਾ ਜੰਮ ਕੇ ਵਿਰੋਧ ਕੀਤਾ ਗਿਆ। ਲੋਕ ਉੱਥੇ ਇਕੱਠੇ ਹੋ ਗਏ। ਜਦੋਂ ਮੰਦਰ ਢਾਉਣ ਦੀ ਕੋਸ਼ਿਸ਼ ਕੀਤੀ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਇਕੱਠੇ ਹੋ ਗਏ। ਲੋਕਾਂ ਦੇ ਵੱਲੋਂ ਜੰਮ ਕੇ ਮੰਦਰ ਦੇ ਜਿਹੜੇ ਲੋਕ ਸੀਗੇ, ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਇਸ ਦਾ। ਹਲਕਾ ਸੁਜਾਨਪੁਰ ਨੰਬਰ 5 ਤੇ ਉਸ ਵੇਲੇ ਮਾਹੌਲ ਭਖ ਗਿਆ ਜਦੋਂ ਪੁਲ ਨੰਬਰ 5 ਤੇ ਬਣੇ ਮਹਾਵੀਰ ਮੰਦਰ ਨੂੰ ਢਾਉਣ ਲਈ ਤਹਿਸੀਲਦਾਰ ਅਤੇ ਨਹਿਰੀ ਵਿਭਾਗ ਦੇ ਅਧਿਕਾਰੀ ਭਾਰੀ ਪੁਲਿਸ ਫੋਰਸ ਨਾਲ ਪਹੁੰਚੇ। ਇਸ ਮੌਕੇ ਲੋਕਾਂ ਨੇ ਭਾਰੀ ਰੋਸ ਜਤਾਉਂਦੇ ਮੰਦਰ ਤੋੜਨ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤੇ ਪ੍ਰਸ਼ਾਸਨ ਖਿਲਾਫ ਵੀ ਜੰਮ ਕੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਆ। ਜਿਸ ਤੋਂ ਬਾਅਦ ਮੌਕੇ ਨੂੰ ਵੇਖਦਿਆਂ ਤਹਿਸੀਲਦਾਰ ਅਤੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਨੇ ਲੋਕਾਂ ਨੂੰ ਕਾਫੀ ਸਮਝਾਉਣ ਦੀ ਕੋਸ਼ਿਸ਼ ਕੀਤੀ ਅਤੇ ਲੋਕਾਂ ਦੇ ਬੇਕਾਬੂ ਹੋਣ ਤੋਂ ਬਾਅਦ ਤਹਿਸੀਲਦਾਰ ਨੇ ਕਿਹਾ ਕਿ ਉਹਨਾਂ ਨੂੰ ਹਾਈ ਕੋਰਟ ਤੋਂ ਆਰਡਰ ਆਏ ਨੇ ਕਿ ਜਿਹੜੇ ਕਬਜ਼ੇ ਗੈਰ ਕਾਨੂੰਨੀ ਹਾਈਵੇ ਤੇ ਕੀਤੇ ਗਏ ਨੇ, ਉਹਨਾਂ ਨੂੰ ਉੱਥੋਂ ਹਟਾਇਆ ਜਾਵੇ।
ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਪਿਛਲੇ ਕਾਫੀ ਸਮੇਂ ਤੋਂ ਹਾਈ ਕੋਰਟ ਦੇ ਵਿੱਚ ਔਰ ਸੁਪਰੀਮ ਕੋਰਟ ਦੇ ਵਿੱਚ ਜਿਹੜੀਆਂ ਰਿਟਾਂ ਲਗਾਈਆਂ ਗਈਆਂ ਸਨ ਕਿ ਜਿਹੜੇ ਸੜਕ ਦੇ ਉੱਤੇ ਮੰਦਿਰ ਜਾਂ ਕੋਈ ਧਾਰਮਿਕ ਸਥਾਨ ਬਣੇ ਹੋਏ ਨੇ, ਉੱਥੇ ਉਹ ਜਿਹੜੇ ਧਾਰਮਿਕ ਸਥਾਨ ਹੈ ਉਹ ਢਹਾਨ ਦਾ ਜਿਹੜਾ ਆ ਰਿਟ ਲਗਾਈ ਗਈ ਸੀਗੀ, ਪਰ ਜਿਸ ਦੇ ਚਲਦਿਆਂ ਹੀ ਜਿਹੜੇ ਹਿੰਦੂ ਹੈ, ਸਨਾਤਨੀ ਹੈ, ਉਹਨਾਂ ਵਿੱਚ ਕਾਫੀ ਰੋਸ ਜਿਹੜਾ ਵੇਖਣ ਨੂੰ ਮਿਲ ਰਿਹਾ। ਮੇਰੇ ਪਿੱਛੇ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਸੁਜਾਨਪੁਰ ਪੁਲ ਨੰਬਰ 5 ਸੜਕ ਤੇ ਖੜੇ ਹਾਂ, ਜਿੱਥੇ ਕਿ ਇੱਕ ਪ੍ਰਾਚੀਨ ਮੰਦਿਰ ਜਿਹੜਾ ਆ ਉਹ ਹਨੂਮਾਨ ਜੀ ਦਾ ਮੰਦਿਰ ਬਣਿਆ ਹੋਇਆ ਹੈ ਔਰ ਅੱਜ ਪੁਲਿਸ ਪ੍ਰਸ਼ਾਸਨ ਔਰ ਜਿਹੜਾ ਮਹਿਕਮਾ ਆ ਉਹ ਉੱਥੇ ਆ ਕੇ ਮੰਦਿਰ ਨੂੰ ਢਾਉਣ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਹਦੇ ਚਲਦਿਆਂ ਜਿਹੜੇ ਸਨਾਤਨੀ ਨੇ, ਹਿੰਦੂ ਸੁਰੱਖਿਆ ਦਲ ਦੇ ਜਿਹੜੇ ਪ੍ਰਧਾਨ ਨੇ ਔਰ ਜਿਹੜੇ ਸਨਾਤਨੀ ਨੇ, ਉਹ ਸਾਰੇ ਇਕੱਠੇ ਹੋ ਕੇ ਉਹਨਾਂ ਦਾ ਵਿਰੋਧ ਕੀਤਾ ਸੀਗਾ। ਤਾਂ ਇੱਥੇ ਜਿਹੜੀ ਸਥਿਤੀ ਨੂੰ ਦੇਖਦੇ ਹੋਏ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਕਾਫੀ ਫੋਰਸ ਵੀ ਜਿਹੜੀ ਆ ਲਗਾਈ ਗਈ ਸੀਗੀ, ਪਰ ਉਸ ਦੇ ਨਾਲ ਹੀ ਜਿਹੜੇ ਤਹਿਸੀਲਦਾਰ ਆਏ ਸੀਗੇ ਮੈਡਮ, ਉਹਨਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਤੁਸੀਂ ਜਾ ਕੇ, ਕਿਉਂਕਿ ਇਹ ਹਾਈ ਕੋਰਟ ਤੋਂ ਜਿਹੜੀਆਂ ਪਟੀਸ਼ਨਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਹਨ, ਤਾਂ ਤੁਸੀਂ ਜਾ ਕੇ ਡੀਸੀ ਸਾਹਿਬ ਨਾਲ ਮਿਲ ਕੇ ਜਿਹੜਾ ਹਾਈ ਕੋਰਟ ਦਾ ਰੁਖ ਜਿਹੜਾ ਉਹ ਕਰਨ, ਤਾਂ ਜੋ ਜਿਹੜਾ ਮੰਦਿਰ ਹੈ ਜਿਹੜੇ ਇਹ ਬਚਾਏ ਜਾ ਸਕਣ। ਇਸ ਦੇ ਨਾਲ ਹੀ ਜਿਹੜੇ ਹਿੰਦੂ ਆਗੂ ਨੇਤਾ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਲੋਕਾਂ ਵੱਲੋਂ ਜਿਹੜੇ ਨਜਾਇਜ਼ ਕਬਜ਼ੇ ਕੀਤੇ ਗਏ ਹਨ, ਚਾਹੇ ਨਹਿਰ ਦੀ ਜਗ੍ਹਾ ਹੋਏ, ਚਾਹੇ ਸਰਕਾਰੀਆਂ ਜਗ੍ਹਾ ਹੋਣ, ਜਿਨ੍ਹਾਂ ਦੇ ਉੱਤੇ ਲੋਕਾਂ ਵੱਲੋਂ, ਰਸੂਖਦਾਰ ਲੋਕਾਂ ਵੱਲੋਂ ਕਬਜ਼ੇ ਕੀਤੇ ਗਏ ਹਨ, ਉੱਥੇ ਪ੍ਰਸ਼ਾਸਨ ਕਿਉਂ ਚੁੱਪ ਹੋ ਜਾਂਦਾ ਹੈ? ਉੱਥੇ ਪ੍ਰਸ਼ਾਸਨ ਕਿਉਂ ਨਹੀਂ ਬੋਲਦਾ ਹੈ? ਆਪਾਂ ਗੱਲਬਾਤ ਕਰਦੇ ਹਾਂ ਔਰ ਪੂਰੀ ਜਾਣਕਾਰੀ ਜਿਹੜੀ ਹੈ ਆਪਣੇ ਦਰਸ਼ਕਾਂ ਨਾਲ ਰੂਬਰੂ ਕਰਾਉਂਦੇ ਹਾਂ ਕਿ ਕੀ ਕਹਿਣਾ ਹੈ ਇਸ ਵੇਲੇ ਮੌਕੇ ਤੇ ਪਹੁੰਚੇ ਤਹਿਸੀਲਦਾਰ ਔਰ ਜਿਹੜੇ ਮੌਜੂਦਾ ਸਨਾਤਨੀ ਵਿਸ਼ਵ ਹਿੰਦੂ ਸੁਰੱਖਿਆ ਦਲ ਦੇ ਪ੍ਰਧਾਨ ਹੈ। ਕਿੱਥੋਂ ਰਹਿਣ ਵਾਲੇ?
ਸਰ, ਸੁਜਾਨਪੁਰ ਤੋਂ ਹੀ।
ਕੀ ਗੱਲਬਾਤ ਹੋਈ ਹੈ ਜਿਹੜਾ ਮੰਦਿਰ ਤੋੜਨ ਆਏ ਸੀ?
ਸਰ, ਤਹਿਸੀਲਦਾਰ ਸਾਹਿਬ ਆਏ ਸੀਗੇ, ਕਹਿ ਰਹੇ ਸੀ ਮੰਦਿਰ ਤੋੜਨਾ ਹੈ। ਤੇ ਜਿਹੜੇ ਨਜਾਇਜ਼ ਕਬਜ਼ੇ ਹੋਣ ਡੇ ਆ ਸਰ, ਉਹਨਾਂ ਦਾ ਧਿਆਨ ਨਹੀਂ ਜਾਂਦਾ ਵਾ। ਆ ਜਾ ਕੇ ਹਿੰਦੂਆਂ ਦੇ ਦੁਆਲੇ ਹੁੰਦੇ ਆ, ਮੰਦਿਰ ਤੋੜਦੀ ਆ, ਮੰਦਿਰ ਤੋੜਦੀ ਆ। ਗੱਲ ਥੋੜੀ ਬਣਦੀ ਹੈ ਸਰ। ਆਪਾਂ ਇਹ ਰੋਸ ਕਰਨਾ ਚਾਹੁੰਦੇ ਆ ਕਿ ਮੰਦਿਰ ਨੂੰ ਬਿਲਕੁਲ ਨਾ ਤੋੜਿਆ ਜਾਏ। ਇੱਥੇ ਆਏ ਗਏ ਰੋਜ਼ ਰੋਜ਼ ਕੋਈ ਨਾ ਕੋਈ, ਕੋਈ ਨਾ ਕੋਈ ਹਾਦਸਾ ਹੁੰਦਾ ਆ। ਇਹ ਮੰਦਿਰ ਦੀ ਨਹੀਂ ਮੇਰਾ ਹਨੂਮਾਨ ਜੀ ਦੀ ਇੱਥੇ ਕਦੀ ਕੋਈ ਵੀ ਮਾਲਕ ਨੇ ਜਾਨੀ ਨਹੀਂ ਹਮਲਾ ਹੋਇਆ ਹੈ ਨਾ। ਇਸ ਕਰਕੇ ਅਸੀਂ ਇਹੀ ਪ੍ਰਸ਼ਾਸਨ ਅੱਗੇ ਮੰਗ ਚਾਹੁੰਦੇ ਆ ਕਿ ਇਹ ਮੰਦਿਰ ਨਾ ਤੋੜਿਆ ਜਾਏ, ਨਾ ਤੋੜਿਆ ਜਾਏ।
ਅੱਜ ਸੁਜਾਨਪੁਰ ਜਿਸਲੇ 5 ਨੰਬਰ ਦੇ ਉੱਪਰ ਹਨੂਮਾਨ ਜੀ ਦਾ ਮੰਦਿਰ ਔਰ ਮਾਤਾ ਰਾਣੀ ਦਾ ਮੰਦਿਰ ਹੈ, ਸਾਨੂੰ ਪਤਾ ਲੱਗਾ ਵੀ ਕੁਝ ਮਹਿਕਮੇ ਵੱਲੋਂ ਜਿਹੜੀ ਇਹਦੀ ਤੋੜ ਫੋੜ ਕਰਨ ਦੀ ਜਿਹੜੀ ਅੱਜ ਇਹਨਾਂ ਨੇ ਪ੍ਰੋਗਰਾਮ ਬਣਾਇਆ ਦਾ, ਹਾਈ ਕੋਰਟ ਵੱਲੋਂ ਕਿਸੇ ਨੇ ਰਿਟ ਪਾਈ ਹੋਈ ਹੈ। ਅਸੀਂ ਇੱਥੇ ਜਿਹੜਾ ਆਪਣਾ ਪੂਰੇ ਸੁਜਾਨਪੁਰ ਦੇ ਲੋਕ ਜਿਹੜੇ ਇਸ ਮੰਦਿਰ ਦੀ ਮਾਨਿਅਤਾ ਨਾਲ ਜੁੜੇ ਦੇ ਨੇ, ਜਿਹਦੇ ਚ ਲੇਡੀ ਸਾਡੀਆਂ ਭੈਣਾਂ ਭਰਜਾਈਆਂ ਛੋਟੀਆਂ ਜੁੜੇ ਦੇ ਨੇ ਲੋਕ, ਸੁਰਿੰਦਰ ਨਿੱਕਾ ਜੀ ਜੋ ਕਿ ਇਸ ਵਾਰਡ ਦੇ ਐਮਸੀ ਨੇ, ਲਲਿਤ ਜੀ, ਰਜੇਸ਼ ਜੀ, ਜਿੰਨੇ ਵੀ ਸਾਰੇ ਲੋਕ ਨੇ, ਸਾਰੇ ਇੱਥੇ ਇਕੱਠੇ ਹੋ ਕੇ ਅੱਜ ਆਏ ਆ। ਅਸੀਂ ਜਿਹੜਾ ਇਹਨਾਂ ਦਾ ਜਿਸਲੇ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਤਹਿਸੀਲਦਾਰ ਮੈਡਮ ਨੇ ਬੜਾ ਅੱਛਾ ਡੀਲ ਕੀਤਾ ਔਰ ਉਹਨਾਂ ਦੇ ਨਾਲ ਨਹਿਰ ਮਹਿਕਮੇ ਦੇ ਲੋਕ ਸੀਗੇ। ਉਹਨਾਂ ਨੇ ਕਿਹਾ ਜੀ ਇਸ ਤਰ੍ਹਾਂ ਹਾਈ ਕੋਰਟ ਰਿਟ ਪਈ ਹੋਈ ਹੈ, ਸਾਡੀ ਕੋਈ ਪਰਸਨਲ ਇਸ਼ੂ ਨਹੀਂ ਹੈਗਾ। ਅਸੀਂ ਅੱਜ ਉਸ ਚੀਜ਼ ਨੂੰ ਮੰਨਦੇ ਹੋਏ ਅਸੀਂ ਮਹਿਕਮੇ ਕੋਲੋਂ ਜਿਹੜਾ ਟਾਈਮ ਲਿਆ, ਅਸੀਂ ਜਿਹੜਾ ਉਸ ਰਿਟ ਨੂੰ ਹਾਈ ਕੋਰਟ ਦੀ ਨੂੰ ਜਿਹੜਾ ਸਵੇਰੇ ਹੀ ਚੈਲੰਜ ਕਰਾਂਗੇ ਔਰ ਜਿਹੜਾ ਉਹਦਾ ਜਵਾਬ ਦਵਾਂਗੇ ਕਿ ਮੰਦਿਰ ਜਿਹੜਾ ਹਿੰਦੂ ਦੇਵੀ ਦੇਵਤਿਆਂ ਦਾ ਮੰਦਿਰ ਜਿਹੜਾ ਕਿ ਲੋਕਾਂ ਦੀ ਆਸਥਾ ਨਾਲ ਜੁੜਿਆ ਹੋਇਆ ਮੁੱਦਾ ਹੈ, ਇਹਨੂੰ ਜਿਹੜਾ ਨਾ ਤੋੜਿਆ ਜਾਏ। ਔਰ ਮਹਿਕਮੇ ਨੇ ਸਾਨੂੰ ਥੋੜਾ ਟਾਈਮ ਦਿੱਤਾ, ਅਸੀਂ ਉਹਦੇ ਧੰਨਵਾਦੀ ਹਾਂ ਬਹੁਤ ਦਿਲੋਂ।
ਸਰ, ਦੇਖਣ ਨੂੰ ਮਿਲਦਾ ਪ੍ਰਸ਼ਾਸਨ ਵੱਲੋਂ ਜਗ੍ਹਾ ਜਗ੍ਹਾ ਤੇ ਕਬਜ਼ੇ ਕੀਤੇ ਗਏ, ਉਸ ਪਾਸੇ ਕਿਸੇ ਦਾ ਧਿਆਨ ਨਹੀਂ ਹੈਗਾ, ਮੰਦਰਾਂ ਪਾਸੇ ਕਿਉਂ ਧਿਆਨ ਹੈਗਾ?
ਦੇਖੋ, ਇਸੇ ਕਰਕੇ ਅਸੀਂ ਵਿਰੋਧ ਕੀਤਾ, ਲੇਕਿਨ ਜਦੋਂ ਮਹਿਕਮੇ ਦੁਆਰਾ ਦੱਸਿਆ ਗਿਆ ਵੀ ਇੱਕ ਬੰਦੇ ਨੇ ਹੀ ਕਿਸੇ ਨੇ ਰਿਟ ਜਿਹੜੀ ਪਾਈ ਹੋਈ ਹੈ, ਮਹਿਕਮੇ ਨੇ ਸਾਨੂੰ ਰਿਟ ਨੰਬਰ ਜਿਹੜਾ ਦਿੱਤਾ, ਉਹਦਾ ਹੀ ਜਵਾਬ ਜਿਹੜਾ ਜਲਦੀ ਹੀ ਦੇਵਾਂਗੇ ਔਰ ਇਹਦੇ ਖਿਲਾਫ ਜੋ ਵੀ ਬਣਦਾ ਹੋਏਗਾ ਕਾਰਵਾਈ ਕਰਵਾਵਾਂਗੇ।
ਸਰ, ਲੱਗਦਾ ਨਹੀਂ ਕਿ ਜੇ ਇਹ ਕਦਮ ਚੁੱਕ ਲੈਂਦੇ ਹਿੰਦੂਆਂ ਦੀ ਆਸਥਾ ਨਾਲ ਠੇਸ ਪਹੁੰਚੇ?
ਬਿਲਕੁਲ ਹੋਣਾ ਸੀਗਾ ਜੀ। ਔਰ ਸਾਰੇ ਜਿਹੜੇ ਸੁਜਾਨਪੁਰ ਦੇ ਲੋਕ ਨੇ, ਜਿਹਦੇ 'ਚ ਮਾਤਰ ਸ਼ਕਤੀ ਜਿਹੜੀ ਹੈ ਸਭ ਤੋਂ ਅੱਗੇ ਨਾਲ ਹੋ ਕੇ ਖੜੋਤੀ ਹੈ, ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਔਰ ਤਹਿ ਦਿਲ ਤੋਂ ਧੰਨਵਾਦੀ ਹਾਂ ਡਿਪਾਰਟਮੈਂਟ ਦੇ ਜਿਨ੍ਹਾਂ ਨੇ ਸਾਨੂੰ ਇਹ ਟਾਈਮ।
ਹਾਈ ਕੋਰਟ ਦਾ ਫੈਸਲਾ ਆਇਆ ਕਿ ਜਿਹੜੇ ਵੀ ਅਨਆਥੋਰਾਈਜ਼ਡ ਰਿਲੀਜੀਅਸ ਇੰਸਟੀਟਿਊਸ਼ਨਸ ਹੈ, ਉਹਨਾਂ ਨੂੰ ਡਿਮੋਲਿਸ਼ ਕਰਨ ਦਾ। ਤੇ ਉਸੀ ਕੇਸ ਦੇ ਵਿੱਚ ਅਸੀਂ ਇੱਥੇ ਪੇਸ਼ ਹੋਏ ਹਾਂ। ਇਰੀਗੇਸ਼ਨ ਡਿਪਾਰਟਮੈਂਟ ਤੋਂ ਵੀ ਹੈ, ਸਾਡੇ ਨਾਲ ਪੁਲਿਸ ਵੀ ਹੈ ਤੇ ਮੈਂ ਬਤੌਰ ਡਿਊਟੀ ਮੈਜਿਸਟ੍ਰੇਟ ਆਈ।
ਮੈਡਮ, ਕੀ ਗੱਲਬਾਤ ਹੋਈ ਹੈ? ਕੀ ਮੈਸੇਜ ਦਿੱਤਾ ਗਿਆ ਇਹਨਾਂ ਨੂੰ? ਜਿਹੜਾ ਪ੍ਰਦਰਸ਼ਨ ਵੀ ਕੀਤਾ ਗਿਆ ਸੀ, ਕੀ ਮੈਸੇਜ ਦਿੱਤਾ ਗਿਆ ਹੁਣ ਇਹਨਾਂ ਨੂੰ?
ਹਜੇ ਦੇਖੋ ਗੱਲ ਹੋਈ ਹੈ ਸਾਡੇ, ਅਸੀਂ ਡਿਊਟੀ ਬਾਉਂਡ, ਅਸੀਂ ਆਰਡਰਸ ਕਰਨ ਡਿਮੋਲਿਸ਼ ਆਏ ਹਾਂ, ਪਰ ਇੱਥੇ ਥੋੜਾ ਰਿਲੀਜੀਅਸ ਇਸ਼ੂ ਬਣ ਰਿਹਾ, ਤਾਂ ਦੇਖੋ ਇਹ ਕਹਿੰਦੇ ਅਸੀਂ ਕੋਰਟ 'ਚ ਚੈਲੰਜ ਕਰਾਂਗੇ ਤੇ ਸਾਡੀ ਕੋਸ਼ਿਸ਼ ਹੈ ਕਿ ਮਤਲਬ ਕਿ ਜੋ ਵੀ ਹੈ ਪੀਸਫੁਲੀ ਰਿਜ਼ੋਲਵ ਹੋ ਜਾਏ। ਬਾਕੀ ਚਲੋ ਦੇਖਦੇ ਹਾਂ ਕੋਰਟ।
ਤਦ ਤੱਕ ਤੁਸੀਂ ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ। ਮੈਂ ਰਜੇਸ਼ ਕੁਮਾਰ ਸੁਜਾਨਪੁਰ ਤੋਂ Dainik Savera ਲਈ ਖਾਸ ਰਿਪੋਰਟ।